ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ, ਕੀ ਕਰ ਰਹੇ? ਅੱਜ ਦੇਖ ਲਓ ਮੈਂ ਵਿਹਲੀ ਬੈਠ ਗਈ ਆਣ ਕੇ, ਉਹ ਵੀ ਉੱਪਰ ਬੈੱਡਰੂਮ 'ਚ ਬੈਠੀ ਆ। ਉਹ ਦੇਖ ਲਓ ਪਿੱਛੇ ਮੇਰੇ ਗੱਡੀਆਂ ਜਾਂਦੀਆਂ ਤੇ ਉੱਪਰ ਬੈਠੀ ਹਾਂ। ਜਦੋਂ ਨਾ ਮੇਰੇ ਕੋਲ ਅੱਜ ਕੰਮ ਹੈ ਨਹੀਂ ਸੀ, ਕੰਮ ਤਾਂ ਬਹੁਤ ਆ, ਪਰ ਮੇਰੇ ਕਿਚਨ ਦੇ ਵਿੱਚ ਇਲੈਕਟ੍ਰਿਸਿਟੀ ਦੀ ਪ੍ਰੋਬਲਮ ਹੋਣ ਕਰਕੇ ਉਹ ਗਈ ਹੋਈ, ਇਲੈਕਟ੍ਰਿਸਿਟੀ ਹੈ ਨਹੀਂ ਗੀ, ਤੇ ਇਸ ਕਰਕੇ ਮੈਂ ਕੁਕਿੰਗ ਕੋਈ ਬਹੁਤੀ ਕਰ ਨਹੀਂ ਸਕਦੀ। ਕੋਈ ਮੈਂ vlog ਵਗੈਰਾ ਵੀ ਬਣਾਉਣਾ ਸੀ, ਕੋਈ ਬਣਾ ਨਹੀਂ ਸਕਦੀ, ਕਿਉਂਕਿ ਉੱਥੇ ਗੈਸ ਤਾਂ ਚੱਲਦੀ ਆ, ਉਹਦਾ ਫੈਨ ਨਹੀਂ ਚੱਲਦਾ ਉੱਪਰਲਾ। ਜੇ ਫੈਨ ਨਹੀਂ ਚੱਲਦਾ ਤੇ ਫਿਰ ਤੁਹਾਨੂੰ ਪਤਾ ਉਹਦੀ ਸਮੈਲ ਜਿਹੜੀ ਹੁੰਦੀ ਆਪਣੇ ਸਾਰੇ ਘਰ ਦੇ ਵਿੱਚ, ਤੜਕਾ ਵਗੈਰਾ ਲਗਾਵਾਂਗੇ ਤੇ ਸਮੈਲ ਅੰਦਰ ਆ ਜਾਂਦੀ ਆ। ਇਸ ਕਰਕੇ ਮੈਂ ਸੋਚਿਆ ਕਿ ਅੱਜ ਮੈਂ ਹੁਣ ਕੁਛ ਨਹੀਂ ਬਣਾਉਣਾ ਤੇ ਬਸ ਹੁਣ ਜੋਗੇ ਗੁਜ਼ਾਰੇ ਜੋਗਾ ਥੋੜ੍ਹੇ ਜਿਹੇ ਨੂਣ ਵਾਲੇ ਚੌਲ ਮਿਕਸ ਵੈਜ ਪਾ ਕੇ ਬਣਾ ਕੇ ਆਈ ਹਾਂ, ਤੇ ਉਹ ਵੀ ਬਸ ਉਹਦੇ ਨਾਲ ਆਪਾਂ ਗੁਜ਼ਾਰਾ ਅੱਜ ਕਰਾਂਗੇ ਤੇ ਫਿਰ ਉਹ ਸ਼ਾਮ ਤੱਕ ਜਾਂ ਕੱਲ੍ਹ ਤੱਕ ਦੇਖਦੇ ਹਾਂ ਆਪਾਂ ਇਲੈਕਟ੍ਰੀਸ਼ਨ। ਤੇ ਆ ਕੇ ਉੱਪਰ ਬਹਿ ਗਈ। ਮੈਂ ਕਿਹਾ ਹੁਣ ਮੇਰੇ ਕੋਲ ਮੇਰਾ ਮੂੰਹ ਨਹੀਂ ਬਣਦਾ, ਜਿੰਨਾ ਚਿਰ ਇਲੈਕਟ੍ਰੀਸਿਟੀ ਚੱਲਦੀ ਨਹੀਂ, ਓਨਾ ਚਿਰ ਤੁਹਾਨੂੰ ਪਤਾ ਫਿਰ ਗੱਲ ਨਹੀਂ ਬਣਦੀ ਕੰਮ ਦੀ, ਹੈ ਨਾ। ਤੇ ਅੱਗੇ ਮੈਂ ਜੁੱਤੀਆਂ ਖੋਲ੍ਹੀਆਂ ਪਈਆਂ, ਇੱਥੇ ਜੁੱਤੀਆਂ ਲੁੜ੍ਹਨ ਦੀਆਂ ਪਈਆਂ, ਦੇਖੀਆਂ ਵੀ ਜੁੱਤੀਆਂ ਵੀ ਕਿੰਨੀਆਂ ਪਈਆਂ, ਜੁੱਤੀਆਂ ਦਾ ਕੀ ਕਰੀਏ ਨਾ, ਕੋਈ ਕਦੋਂ ਕਦੋਂ ਦੀਆਂ ਪਈਆਂ, ਆਪਾਂ ਜਦੋਂ ਪਾਉਣੀ ਉਦੋਂ ਲੱਭਦੀਆਂ ਨਹੀਂ। ਇਸ ਕਰਕੇ ਅੱਜ ਜੁੱਤੀਆਂ ਵੀ ਦਿਖਾ ਦੀ ਤੁਹਾਨੂੰ ਮੈਂ। ਤੇ ਹਜੇ ਮੇਰੇ ਜਿਹੜੇ ਡੱਬਿਆਂ 'ਚ ਬੰਦ ਪਏ ਆ, ਇੱਕ ਆਹ ਡੱਬੇ 'ਚ ਬੰਦ ਪਿਆ ਆ, ਇੱਕ ਆਹ ਪਿਆ। ਇਹ ਹਜੇ ਡੱਬਿਆਂ 'ਚ ਬੰਦ ਪਏ, ਇਹਨਾਂ ਦੀ ਵਾਰੀ ਵਿਚਾਰਿਆਂ ਦੀ ਪਤਾ ਨਹੀਂ ਕਦੋਂ ਆਉਣੀ ਆ। ਪਤਾ ਨਹੀਂ, ਮੈਨੂੰ ਲੱਗਦਾ ਕਿ ਮੈਂ ਹੀ ਇੰਨੇ ਸ਼ੂ ਵਗੈਰਾ ਖਰੀਦਦੀ ਰਹਿੰਦੀ ਹਾਂ ਸਾਰਾ ਦਿਨ, ਤੇ ਪਤਾ ਨਹੀਂ ਸਾਰਿਆਂ ਕੋਲੇ ਹੀ ਇੰਨੇ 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 ਸ਼ੂ ਹੈਗੇ ਆ। ਤੇ ਤੁਸੀਂ ਹਿਸਾਬ ਲਾ ਲਓ ਫਿਰ, ਇਹ ਜਦੋਂ ਮੈਂ ਕਿਤੇ ਬਾਹਰ ਜਾਣਾ ਹੋਵੇ, ਮੈਨੂੰ ਕੋਈ ਸ਼ੂ ਲੱਭਦਾ ਨਹੀਂ ਪਾਉਣ ਨੂੰ, ਮੈਂ ਪਾ ਕੇ ਕੀ ਜਾਣਾ ਆ। ਤੇ ਉਦੋਂ ਮੇਰੇ ਕੋਲ ਉਹੀ ਜਿਹੜੇ ਕਹਿੰਦੇ ਹੁੰਦੇ ਘਰੇ ਪਾਉਣ ਵਾਲੇ, ਜਿੱਦਾਂ ਆਮ ਪਾਉਣ ਵਾਲੇ ਟ੍ਰੇਨਰ ਜਿਹੇ ਹੁੰਦੇ, ਉਹੀ ਪਾਈ ਫਿਰਦੇ ਆਪਾਂ। ਤੇ ਜੇ ਤਾਂ ਸੂਟ ਪਾਉਂਦੇ ਤਾਂ ਇਹ ਜਿਹੜੇ ਸ਼ੂ ਪਏ, ਇਹ ਮੈਚਿੰਗ ਨਹੀਂ ਉਹਨਾਂ ਨਾਲ ਕਰਦੇ। ਤੇ ਜੇ ਅਸੀਂ ਕੋਈ ਜੀਨ ਵਗੈਰਾ, ਪੈਂਟ ਵਗੈਰਾ ਪਾ ਕੇ ਜਾਂਦੇ ਤਾਂ ਫਿਰ ਉਹਦੇ ਨਾਲ ਆਪਾਂ ਕਹਿੰਦੇ ਟ੍ਰੇਨਰ ਚੱਲ ਜਾਂਦੇ ਆ। ਤੇ ਇਸ ਕਰਕੇ ਕਿ ਜਿੰਨੀਆਂ ਜੁੱਤੀਆਂ ਜ਼ਿਆਦਾ, ਓਨਾ ਹੀ ਜ਼ਿਆਦਾ ਕਮਲ। ਇਹ ਮੈਂ ਪਾਇਆ ਹੈਗਾ ਬੇਕਿੰਗ ਸੋਡਾ ਤੇ ਥੋੜ੍ਹਾ ਜਿਹਾ ਹੈਗਾ ਵਿਨੀਗਰ। ਤੇ ਇੱਕ ਚਮਚਾ ਸਾਲਟ। ਇਹਦੇ ਵਿੱਚ ਪਾਇਆ ਹੁਣ ਮੈਂ ਥੋੜ੍ਹਾ ਜਿਹਾ ਗਰਮ ਪਾਣੀ।
ਹਾਂ, ਆਹ ਦੇਖੋ, ਆਹ ਦੇਖ ਕਿੰਨੇ ਆਪਣੀ ਗੰਦੀ ਹੈ ਨਾ, ਆਹ ਸਾਫ਼ ਦਾਗ ਲੱਗੇ ਹੋਏ ਜਿਹੜੇ ਹਲਦੀ ਦੇ। ਆਹ ਦੇਖੋ, ਆਹ ਨਾ ਕੌਲੀਆਂ ਮੇਰੇ ਹਲਦੀ ਵਾਲੇ ਆਪਣੇ ਕਿਵੇਂ ਦਾਗ ਲੱਗੇ ਇਹਨਾਂ ਦੇ ਆਹ, ਤੇ ਇਹ ਸਾਫ਼ ਨਹੀਂ ਹੁੰਦੇਗੇ। ਤੇ ਹੁਣ ਇਹਨਾਂ ਨੂੰ ਮੈਂ ਲੱਗੀ ਸਾਫ਼ ਕਰਨਾ। ਤੇ ਮੈਂ ਆਹ ਪਾਣੀ ਤੁਹਾਨੂੰ ਦਿਖਾਇਆ ਨਾ ਪਾਇਆ ਸੀ, ਇਹਦੇ ਵਿੱਚ ਮੈਂ ਬੇਕਿੰਗ ਸੋਡਾ ਪਾਇਆ ਸੀ, ਵਿਨੀਗਰ ਪਾਇਆ, ਥੋੜ੍ਹੀ ਜੈਫ ਪਾਈ ਆ ਤੇ ਗਰਮ ਪਾਣੀ ਪਾਇਆ ਸੀਗਾ। ਇਹ ਬਸ ਮਾੜਾ ਜਿਹਾ ਨਾ ਕਰਨਾ ਪੈਂਦਾ ਤੇ ਜਦੇ ਹੀ ਸਾਫ਼ ਹੋ ਜਾਂਦੀ ਆ। ਆਹ ਲਓ ਦੇਖੋ, ਸਾਫ਼ ਹੋ ਗਈ। ਫਿਰ ਧੋ ਦੂੰਗੀ ਬਾਅਦ ਚ ਤੇ ਬਿਲਕੁਲ ਇਹਨੇ ਚਿੱਟੀਆਂ ਨਿਕਲ ਜਾਣਗੀਆਂ। ਆਹ ਦੇਖੋ। ਇਹਨਾਂ ਦਾ ਸਾਫ਼ ਪਾਣੀ ਨਾਲ ਬਾਅਦ ਚ ਮੈਂ ਧੋਊਂਗੀ ਇਹਨੂੰ। ਆਹ ਦੇਖੋ, ਦੇਖੋ ਮੈਂ ਸਾਫ਼ ਕਰ ਦੂੰਗੀ। ਆਹ ਲਓ ਜੀ, ਦੇਖੋ, ਮੂੰਹ ਦਿਖਦਾ ਵਿੱਚ ਦੀ, ਇੰਨੇ ਸਾਫ਼ ਹੋ ਗਿਆ। ਕਿੰਨਾ ਈਜ਼ੀ ਤਰੀਕਾ, ਸੌਖਾ ਤਰੀਕਾ ਇਹਨੂੰ ਗਰੀਸ ਨੂੰ ਲਾਹੁਣ ਲਈ। ਤੇ ਇਹ ਸੀਗਾ ਆਪਣਾ ਹਲਦੀ ਵਾਲਾ, ਤੁਹਾਨੂੰ ਪਤਾ ਹੀ ਆ ਹਲਦੀ ਵਾਲੇ, ਤੇ ਗਰੀਸ ਵੀ ਲੱਗੀ ਹੁੰਦੀ, ਜਿਵੇਂ ਆਪਣੇ ਘਿਓ ਘੂ ਵਾਲੇ ਹੱਥ ਲੱਗ ਜਾਂਦੇ ਆ। ਤੇ ਇਹਨੂੰ ਸਾਫ਼ ਕਰਨ ਦਾ ਬਸ ਆਹ ਸਭ ਤੋਂ ਸੌਖਾ ਤਰੀਕਾ, ਗਰਮ ਪਾਣੀ ਪਾਓ, ਇਹਦੇ ਵਿੱਚ ਥੋੜ੍ਹਾ ਜਿਹਾ ਬੇਕਿੰਗ ਪਾਊਡਰ ਪਾਓ ਤੇ ਵਿਨੀਗਰ ਪਾ ਲਓ, ਤੇ ਇੱਕ ਆਹ ਜੈਫ, ਆਪਾਂ ਚੈਫ ਕਹਿੰਦੇ ਆ ਜਿਹਨੂੰ, ਆਹ ਤੁਹਾਨੂੰ ਦਿਖਾਈ ਸੀ ਬੋਤਲ ਇਹ, ਇਹਨੂੰ ਥੋੜ੍ਹਾ ਜਿਹਾ ਪਾ ਕੇ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਬਸ ਸਪੰਜ ਲੈ ਕੇ ਇਹਨਾਂ ਨੂੰ ਸਾਫ਼ ਕਰ ਦਿਓ, ਸਾਰਾ ਇਹ ਗਰੀਸ ਲਹਿ ਜਾਂਦਾ। ਮੈਂ ਤੁਹਾਨੂੰ ਹੋਰ ਵੀ ਦਿਖਾਉਂਦੀ, ਗਰੀਸ ਮੈਂ ਲਾਇਆ ਸੀਗਾ। ਤੇ ਆਹ ਮੈਂ ਇੱਥੋਂ ਸਫਾਈ ਕੀਤੀ ਸੀ। ਇਹ ਹੈਗਾ ਫੈਨ ਆਪਣਾ ਜਿਹੜਾ ਗੈਸ ਦੇ ਉੱਪਰ ਲੱਗੇ ਹੁੰਦੇ ਗਰੀਸ। ਤੇ ਆਹ ਦੇਖ ਲਓ, ਮੈਂ ਇੰਨੀ ਕੁ ਜਗ੍ਹਾ ਤੁਹਾਡੇ ਲਈ ਛੱਡੀ ਦਿਖਾਉਣ ਲਈ ਵੀ ਕਿੰਨਾ ਗਰੀਸ ਸਾਫ਼ ਹੁੰਦਾ। ਆਹ ਦੇਖ ਲਓ, ਆਹ ਗਰੀਸ ਲੱਗਾ ਆ ਇਹਨੂੰ, ਤੇ ਇੰਨਾ ਮੈਂ ਇਹ ਸਾਰੇ ਸਾਫ਼ ਕੀਤਾ ਆ ਇੱਥੋਂ। ਆਹ ਦੇਖ ਲਓ, ਸਾਫ਼ ਪਿਆ ਸਾਰਾ ਪੱਖਾ ਇਹ ਆਪਣਾ। ਦੇਖੋ, ਤੁਹਾਨੂੰ ਦੇਖੋ ਕਿੰਨਾ ਸਾਫ਼ ਚਿੱਟਾ ਚਮਕਦਾ ਆ। ਬਸ ਇਸੇ ਚੀਜ਼ ਨਾਲ ਹੀ ਮੈਂ ਇਹ ਲਾਇਆ ਆ। ਤੇ ਆਹ ਦੇਖ ਲਓ, ਇੱਥੋਂ ਹੁਣ ਆਹ ਆਪਾਂ ਲਾਹੁੰਦੇ ਗਏ ਸੀ, ਲਾਹੁੰਦੇ ਗਏ, ਇੰਨਾ ਕੁ ਮੈਂ ਜਗ੍ਹਾ ਛੱਡੀ ਆ ਤਾਂ ਕਿ ਮੈਂ ਕਿਹਾ ਸਾਰਿਆਂ ਨੂੰ ਯਕੀਨ ਆ ਜਾਵੇ ਵੀ ਕਿੰਨਾ ਕੁ ਗਰੀਸ ਲਹਿੰਦਾ ਇਹ। ਆਹ ਦੇਖ, ਇੰਨਾ ਫਰਕ ਆ। ਹੋ ਗਿਆ ਸਾਫ਼ ਢੱਕਣ। ਨਾਲੇ ਇੰਨਾ ਡੱਬਾ ਇੰਨਾ ਨਵਾਂ ਨਹੀਂ ਹੈਗਾ ਜਿੰਨਾ ਆਪਾਂ ਕਹਿ ਦਈਏ ਬਹੁਤ ਪੁਰਾਣਾ ਆ। ਤੇ ਆਹ ਲਓ ਜੀ, ਦੇਖੋ ਚਮਕਿਆ ਨਾ ਸਾਰਾ। ਇੱਦਾਂ ਈਜ਼ੀ ਤੁਸੀਂ ਇਹੋ ਜਿਹੀਆਂ ਚੀਜ਼ਾਂ ਨੂੰ ਨਿੱਕੇ ਨਿੱਕੇ ਟ੍ਰਿਕ ਦੇ ਨਾਲ ਤੁਸੀਂ ਇਹਨੂੰ ਯੂਜ਼ ਕਰਿਆ ਕਰੋ ਤਾਂ ਬਹੁਤ ਛੇਤੀ ਸਾਫ਼ ਹੋ ਜਾਂਦਾ ਵਧੀਆ। ਕਿੰਨਾ ਸਾਫ਼ ਹੈਗਾ ਆ ਇਹ। ਆਹ ਤੁਹਾਨੂੰ ਮੈਂ ਦਿਖਾਉਂਦੀ ਹਾਂ ਇੱਥੋਂ ਕਿ ਮੈਂ ਤੁਹਾਡੇ ਲਈ ਦਿਖਾਉਣ ਲਈ ਰੱਖਿਆ ਵੀ ਸੀਗਾ। ਆਹ ਦੇਖੋ, ਆਹ ਦਿਖਦਾ ਨਾ ਤੁਹਾਨੂੰ? ਤੇ ਆਹ ਦੇਖੋ, ਇੰਨੀ ਜਗ੍ਹਾ ਮੈਂ ਸਾਫ਼ ਕਰਕੇ ਰੱਖੀ ਸੀਗੀ ਦਿਖਾਉਣ ਲਈ। ਤੇ ਲਓ, ਆਹ ਇੱਥੋਂ ਤਾਂ ਇੰਨੀ ਛੱਡੀ, ਦੇਖੋ ਕਿੰਨੀ ਕਾਲੀ ਆ। ਤੇ ਇੰਨਾ ਸਾਫ਼ ਹੁੰਦਾ ਆ ਇਹ ਪਾਣੀ ਪਾ ਕੇ ਜੇ ਤੁਸੀਂ ਗੈਸ, ਸਿੰਕ ਆਪਣਾ ਸਾਫ਼ ਕਰਦੇ। ਇਹ ਹੈਗਾ ਫੈਨ ਜਿਹੜਾ ਉੱਪਰ, ਆਪਣਾ ਗੈਸ ਦੇ ਉੱਪਰ ਲੱਗੇ ਹੁੰਦੇ ਜਿਹੜੇ ਫੈਨ, ਤੇ ਕਿੰਨੇ ਸੋਹਣੇ ਸਾਫ਼ ਹੋ ਗਏ ਨਾ। ਇਹ ਪਾਣੀ ਨਾਲ ਬਸ ਦੇਖ ਲਓ, ਇੰਨਾ ਇੰਨਾ ਫਰਕ, ਇੰਨਾ ਸਾਫ਼ ਹੋ ਗਿਆ। ਇੰਨਾ ਗੰਦਾ ਹੋਇਆ ਸੀ, ਜਦੋਂ ਧੂੰਆਂ ਧਾਂ ਲੱਗ ਜਾਂਦਾ ਨਾ, ਫਿਰ ਇੰਨਾ ਐਵੇਂ ਹੀ ਹੋ ਜਾਂਦਾ ਇਹ। ਅੱਜ ਦਾ vlog ਆਪਣਾ ਇੱਥੇ ਤੱਕ ਸੀ ਤੇ ਆਪਾਂ ਮਿਲਾਂਗੇ ਕੱਲ ਨੂੰ ਨਵੇਂ vlog ਦੇ ਵਿੱਚ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਬੈਲ ਆਈਕਨ।